ਹਾਂਜੀ, ਪੱਪਾ ਮਿਓਜ਼ਿਕ ਸਿਸਟਮ ਦੇ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਛੋਟੂ ਬਾਰੇ ਗੱਲ ਕਰਨੀ ਹੈ, ਛੋਟੂ। ਠੀਕ ਹੈ ਜੀ। ਇਹ 4440 ਡਬਲ IC ਇੱਕ ਛੋਟੂ ਆਂਦਾ ਇਹ ਆਪਣਾ। ਤੇ ਇਹ ਟੈਂਪੂਆਂ ਟੂੰਪੂਆਂ 'ਚ, ਛੋਟੇ ਗੱਡੀਆਂ 'ਚ ਕਿਤੇ ਵੀ ਲਾ ਸਕਦੇ ਆ। ਮਤਲਬ ਇਹਦੀ ਰੇਂਜ ਬਹੁਤ ਘੱਟ ਹੈ ਰੇਟ ਦੀ, ਤੇ ਹਰੇਕ ਦੁਕਾਨਦਾਰ ਦਾ ਆਪਣਾ ਰੇਟ ਹੈ ਜੀ। ਹੁਣ ਪਤਾ ਨਹੀਂ ਕਿਹਨੇ ਕਿਆ ਹੈ, ਇਸ ਕਰਕੇ ਅਸੀਂ ਰੇਟ ਡਿਸਕਲੋਜ਼ ਨਹੀਂ ਕਰਦੇ। ਤਾਂ ਸਿਰਫ ਇਹ ਤੁਹਾਨੂੰ ਦਿਖਾਣਾ ਹੀ ਸੀ ਵੀ ਐਵੇਂ ਛੋਟੇ ਡੈਕ ਆਉਂਦੇ ਆ, ਜਿਸੇ ਕਿਸੇ ਨੇ ਮੇਰੇ ਵੀਰ ਨੇ ਆਟੋ ਊਟੋ 'ਚ ਲਵਾਉਣਾ ਹੋਵੇ ਤਾਂ ਉਹਦੇ ਵਾਸਤੇ ਆ ਇਹ, ਤਾਂ ਤੁਸੀਂ ਲਵਾ ਸਕਦੇ ਆ। ਇਹ ਸਾਡੀ ਸ਼ਾਪ ਪੈਂਦੀ ਹੈ ਜੀ ਮੋਹਾਲੀ ਵਿੱਚ, ਪੱਪਾ ਮਿਓਜ਼ਿਕ ਸਿਸਟਮ ਮੁੱਲਾਂਪੁਰ ਹੈ ਜੀ। ਸੁਪਰੀਮ ਦੇ ਨਾਮ ਤੋਂ ਸਾਡੀ ਸ਼ਾਪ ਹੈ, ਸੁਪਰੀਮ ਇਲੈਕਟ੍ਰੋਨਿਕ ਮੁੱਲਾਂਪੁਰ। SBI bank ਦੇ ਸਾਹਮਣੇ ਹੈ ਜੀ ਇਹ ਮੁੱਲਾਂਪੁਰ 'ਚ, ਮੇਨ ਰੋਡ 'ਤੇ ਹੀ। ਤੇ ਨਾਲ ਸਾਡੇ ਠੇਕਾ ਵੀ ਪੈਂਦਾ ਏ ਸ਼ਰਾਬ ਦਾ, ਤੇ ਉਹਦੇ ਨਾਲ ਸਾਡੀ ਦੁਕਾਨ ਹੈ। ਤੇ ਤੁਸੀਂ ਇਹ ਅਗਰ ਕਿਸੇ ਨੇ ਖਰੀਦਣਾ ਹੋਵੇ ਜਾਂ ਫਿੱਟ ਕਰਾਉਣਾ ਹੋਵੇ ਗੱਡੀ ਵਿੱਚ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਵਿੱਚ ਮੈਸੇਜ ਕਰ ਸਕਦੇ ਜੇ ਮੇਰੇ ਕਿਸੇ ਵੀਰ ਨੂੰ ਚਾਹੀਦਾ। ਪਰ ਤੁਹਾਨੂੰ ਲੈ ਕੇ ਖੁਦ ਜਾਣਾ ਪਊਗਾ ਜੀ ਇੱਥੋਂ, ਅਸੀਂ ਮਤਲਬ ਭੇਜਦੇ ਨਹੀਂ ਹੈਗੇ। ਇੱਥੇ ਜਾਂ ਤਾਂ ਫਿੱਟ ਕਰਾ ਜਾਓ ਜਾਂ ਸਾਤੋਂ ਇੱਥੇ ਆ ਕੇ ਲੈ ਜਾਓ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹ ਛੋਟੂ ਬਾਰੇ ਆਪਾਂ ਅੱਜ ਕਰ ਲਈ ਗੱਲ, ਕੱਲ੍ਹ ਨੂੰ ਕਿਸੇ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਉਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਰੱਜ ਕੇ। ਧੰਨਵਾਦ ਜੀ ਬਹੁਤ ਬਹੁਤ।